ਹੈ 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 ਸਭ ਜਗ ਭਇਓ। ਜੈ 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 ਸੁਰ ਲੋਕ। ਤੇਗ ਬਹਾਦਰ ਕੀ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ। ਜੈ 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 ਸੁਰ ਲੋਕ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ, ਖੁੱਲ੍ਹੇ ਪੰਡਾਲਾਂ ਦੇ ਅੰਦਰ ਅਦਬ ਸਤਿਕਾਰ ਸਹਿਤ ਹਾਜ਼ਰੀਆਂ ਭਰੀਆਂ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਅਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਮ ਪਿਆਰੇ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਤਿਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮਨਾਉਣ ਦੇ ਲਈ ਇਹ ਵੱਡਾ ਉਪਰਾਲਾ ਕੀਤਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸੇਵਾ ਸੁਸਾਇਟੀ ਵੱਲੋਂ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਉਲੀਕੇ ਗਏ ਹਨ। ਆਓ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਡਿਆਈ, ਉਹਨਾਂ ਦੇ ਜੀਵਨ ਦੀ ਵਿਚਾਰ ਕਰਨ ਤੋਂ ਪਹਿਲਾਂ ਸਾਰੇ ਹੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ। ਸੀਮਤ ਜਿਹਾ ਸਮਾਂ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਓ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਵਿੱਚ, ਵਡਿਆਈ ਵਿੱਚ ਹਰ ਰੋਜ਼ ਅਰਦਾਸ ਦੇ ਵਿੱਚ ਪੜ੍ਹੇ ਜਾਣ ਵਾਲੇ ਸ਼ਬਦ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਈ ਸਹਾਇ।
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਨਾਮ ਜਿਨ੍ਹਾਂ ਨੇ ਸ਼ਰਧਾ ਭਾਵਨਾ ਦੇ ਵਿੱਚ ਭਿੱਜ ਕੇ ਜਪ ਲਿਆ, ਭਾਗਾਂ ਵਾਲਿਓ, ਉਸ ਮਨੁੱਖ ਦੇ ਜੀਵਨ ਦੀ ਮਹਿਮਾ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਭਾਵੇਂ ਉਹ ਜਿਸ ਮਰਜ਼ੀ ਭਾਵਨਾ ਦੇ ਨਾਲ ਜਪਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਦੇ ਸਮੇਂ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਭਵਿੱਖਤ ਬਚਨ ਸਨ। ਜਿਸ ਸਮੇਂ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਚਰਨਾਂ ਵਿੱਚ ਝੁਕ ਕੇ ਨਮਸਕਾਰ ਕਰਦੇ ਨੇ ਤੇ ਕੋਲ ਖਲੋਤੇ ਸਿੱਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਸੀ ਕਿ ਸਤਿਗੁਰੂ, ਤੁਸੀਂ ਇਸ ਨਵ ਜਨਮੇ ਬੱਚੇ ਨੂੰ ਸ਼ੀਸ਼ ਝੁਕਾਇਆ ਹੈ, ਇਸ ਦੇ ਚਰਨਾਂ ਵਿੱਚ ਸ਼ੀਸ਼ ਝੁਕਾਇਆ, ਕਾਰਨ ਕੀ ਹੈ? ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਸੀ, ਉਸ ਦੇ ਬਾਰੇ ਭਵਿੱਖਤ ਬਚਨ ਕਰਕੇ ਕਹਿੰਦੇ ਨੇ, ਸਿੱਖੋ, ਤੁਹਾਨੂੰ ਨਹੀਂ ਪਤਾ, ਆਉਣ ਵਾਲੇ ਸਮੇਂ ਦੇ ਅੰਦਰ ਇਹ ਸਬਰ ਤੇ ਧੀਰਜ ਤੇ ਧਾਰਨੀ ਹੋਵਣਗੇ। ਇਹਨਾਂ ਦਾ ਜੀਵਨ ਉਹ ਜੀਵਨ ਹੈ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇਹਨਾਂ ਨੇ ਦੂਸਰਿਆਂ ਦੇ ਧਰਮ ਦੀ ਰੱਖਿਆ ਕਰਨ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਦੇਣਾ ਹੈ। ਸਿੱਖ ਕਹਿੰਦੇ ਨੇ, ਸਤਿਗੁਰੂ, ਇਹ ਗੱਲ ਠੀਕ ਹੈ ਵੀ ਆਉਣ ਵਾਲਾ ਸਮਾਂ ਇਹਨਾਂ ਦਾ ਕਿਹੋ ਜਿਹਾ ਹੋਵੇਗਾ, ਤੁਸੀਂ ਭਵਿੱਖਤ ਬਚਨ ਕੀਤੇ, ਪਰ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੇ ਮਾਲਕ ਹੋ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੇ ਮਾਲਕ ਦਾ ਸੀਸ ਉਦੋਂ ਝੁਕਦਾ ਹੈ ਜਦੋਂ ਇਹ ਜੋਤ ਕਿਸੇ ਅਗਲੇ ਸਰੀਰ ਦੇ ਵਿੱਚ ਟਿਕਦੀ ਹੈ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੀਸ ਝੁਕਾਇਆ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸੀਸ ਝੁਕਾਇਆ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ, ਤੁਸੀਂ ਇਹਨਾਂ ਦੇ ਚਰਨਾਂ ਵਿੱਚ ਸੀਸ ਕਿਉਂ ਝੁਕਾਇਆ? ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੇ ਮਾਲਕ ਬਣਨਗੇ, ਪਰ ਜਿਸ ਸਮੇਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੇ ਮਾਲਕ ਬਣਨਗੇ, ਉਸ ਸਮੇਂ ਮੌਜੂਦਾ ਗੁਰੂ ਇਹਨਾਂ ਦੇ ਕੋਲ ਨਹੀਂ ਹੋਵਣਗੇ। ਮੌਜੂਦਾ ਗੁਰੂ ਇਹਨਾਂ ਦੇ ਕੋਲ ਨਹੀਂ ਹੋਵਣਗੇ। ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਬਖਸ਼ੀ, ਗੁਰੂ ਨਾਨਕ ਦੇਵ ਮਹਾਰਾਜ ਜੀ ਮੌਜੂਦ ਸਨ। ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਬਖਸ਼ੀ, ਗੁਰੂ ਅੰਗਦ ਦੇਵ ਮਹਾਰਾਜ ਜੀ ਮੌਜੂਦ ਸਨ। ਅਸੀਂ ਸਾਰੇ ਜਾਣਦੇ ਹਾਂ, ਜਿਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਬਖਸ਼ਿਸ਼ ਕੀਤੀ ਜਾਂਦੀ ਹੈ, ਉਹ ਦਿੱਲੀ ਦੀ ਧਰਤੀ ਤੋਂ ਕੇਵਲ ਬਚਨ ਕੀਤੇ ਜਾਂਦੇ ਨੇ ਕਿ ਬਾਬਾ ਬਸੈ ਗ੍ਰਾਮ ਬਕਾਲੇ, ਬੰਨ ਗੁਰ ਸੰਗਤ ਸਕਲ ਸਮਾਲੇ। ਕੋਈ ਗੁਰੂ ਜਿਹੜਾ ਸੀ ਦੇਹ ਰੂਪ ਦੇ ਵਿੱਚ ਮੌਜੂਦ ਨਹੀਂ ਸੀ, ਜਿਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ਿਸ਼ ਹੁੰਦੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਉਹ ਜੀਵਨ ਹੈ ਭਾਗਾਂ ਵਾਲਿਓ, ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ ਹੈ। ਜਿਸ ਸਮੇਂ ਕਸ਼ਮੀਰੀ ਪੰਡਤ ਆ ਕਰਕੇ ਫਰਿਆਦ ਕਰਦੇ ਨੇ ਕਿ ਸਤਿਗੁਰੂ, ਔਰੰਗਜ਼ੇਬ ਦੀ ਤਲਵਾਰ ਸਾਡੇ ਖੂਨ ਦੀ ਪਿਆਸੀ ਹੋ ਚੁੱਕੀ ਹੈ, ਔਰੰਗਜ਼ੇਬ ਧੱਕੇਸ਼ਾਹੀ ਦੇ ਨਾਲ ਸਾਨੂੰ ਇਸਲਾਮ ਧਰਮ ਕਬੂਲ ਕਰਵਾਉਣਾ ਚਾਹੁੰਦਾ ਹੈ। ਅਸੀਂ ਬੇਅੰਤ ਤਰਲੇ ਕਰ ਲਏ, ਉਹ ਪਰਮਾਤਮਾ ਦੇ ਅੱਗੇ ਫਰਿਆਦਾਂ ਕਰ ਲਈਆਂ, ਹਵਨ ਪੂਜਾ ਪਾਠ ਕਰ ਲਏ, ਪਰ ਸਾਡੇ ਧਰਮ ਨੂੰ ਕੋਈ ਨਹੀਂ ਬਚਾ ਸਕਿਆ। ਕੇਵਲ ਤੁਸੀਂ ਸਾਡੇ ਧਰਮ ਨੂੰ ਬਚਾ ਸਕਦੇ ਹੋ, ਸਾਡੀ ਰੱਖਿਆ ਕਰੋ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਫਿਰ ਔਰੰਗਜ਼ੇਬ ਬਾਦਸ਼ਾਹ ਨੂੰ ਜਾ ਕੇ ਕਹਿ ਦਿਓ ਕਿ ਸਾਡੇ ਧਰਮ ਦੇ ਆਗੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਹਨ। ਜੇ ਤੁਸੀਂ ਉਹਨਾਂ ਨੂੰ ਇਸਲਾਮ ਧਰਮ ਕਬੂਲ ਕਰਵਾ ਲਵੋਗੇ, ਅਸੀਂ ਸਾਰਿਆਂ ਨੇ ਇਸਲਾਮ ਧਰਮ ਕਬੂਲ ਕਰ ਲੈਣਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਂਹ ਫੜੀ, ਇਹੋ ਜਿਹੀ ਬਾਂਹ ਫੜੀ, ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਉਹਨਾਂ ਦੇ ਧਰਮ ਦੀ ਰੁਲਦੀ ਹੋਈ ਪੱਤ ਨੂੰ ਬਚਾ ਲਿਆ, ਹਿੰਦੁਸਤਾਨ ਦੀ ਪੱਤ ਨੂੰ ਬਚਾਇਆ। ਤੇ ਇਹੋ ਜਿਹੀ ਬਾਂਹ ਫੜੀ, ਫਿਰ ਬਾਂਹ ਨੂੰ ਨਹੀਂ ਛੱਡਿਆ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਹਾਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਜਿਸ ਸਮੇਂ ਔਰੰਗਜ਼ੇਬ ਬਾਦਸ਼ਾਹ ਨੂੰ ਇਹ ਪਤਾ ਚੱਲਿਆ, ਗ੍ਰਿਫਤਾਰੀ ਦੇ ਹੁਕਮ ਕੀਤੇ, ਉਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖਾਂ ਸਮੇਤ ਦਿੱਲੀ ਨੂੰ ਰਵਾਨਾ ਹੋ ਚੁੱਕੇ ਸਨ। ਤੇ ਜਦੋਂ ਔਰੰਗਜ਼ੇਬ ਬਾਦਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਦੇ ਬਾਰੇ ਕਹਿੰਦਾ ਤੇ ਕੋਤਵਾਲੀ ਕਹਿੰਦਾ, ਸਤਿਗੁਰੂ, ਜਿਸ ਦੇ ਗ੍ਰਿਫਤਾਰੀ ਦੇ ਹੁਕਮ ਕੀਤੇ ਨੇ, ਉਹ ਤੇ ਆਪ ਦਿੱਲੀ ਵੱਲ ਨੂੰ ਤੁਰ ਕੇ ਆ ਰਹੇ ਨੇ। ਇਹ ਤੇ ਸਾਡੀ ਤੋਹੀਨ ਹੈ ਵੀ ਅੱਜ ਤੱਕ ਇਹ ਤਾਂ ਸੰਸਾਰ ਦੇ ਅੰਦਰ ਹੋਇਆ ਸੀ ਵੀ ਕਾਤਲ ਮਕਤੂਲ ਦੇ ਕੋਲ ਜਾਂਦਾ ਹੈ, ਪਰ ਅੱਜ ਤੱਕ ਸੰਸਾਰ ਦੇ ਅੰਦਰ ਇਹ ਨਹੀਂ ਹੋਇਆ ਕਿ ਮਕਤੂਲ ਕਾਤਲ ਦੇ ਕੋਲ ਖੁਦ ਚੱਲ ਕੇ ਆ ਰਿਹਾ। ਕਾਤਲ ਦਾ ਅਰਥ ਹੈ ਕਤਲ ਕਰਨ ਵਾਲਾ ਤੇ ਮਕਤੂਲ ਦਾ ਅਰਥ ਹੈ ਵੀ ਕਤਲ ਹੋਣ ਵਾਲਾ। ਗੁਰੂ ਤੇਗ ਬਹਾਦਰ ਸਾਹਿਬ ਆਪ ਕਤਲ ਹੋਣ ਦੇ ਲਈ ਕਾਤਲ ਦੇ ਕੋਲ ਦਿੱਲੀ ਦੀ ਧਰਤੀ ਨੂੰ ਆ ਰਹੇ ਨੇ। ਔਰੰਗਜ਼ੇਬ ਬਾਦਸ਼ਾਹ ਨੇ ਇਨਾਮ ਰੱਖਿਆ ਵੀ 500 ਮੋਹਰਾਂ ਉਸ ਨੂੰ ਦਿੱਤੀਆਂ ਜਾਣਗੀਆਂ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਦੱਸੇਗਾ, ਉਹਨਾਂ ਨੂੰ ਗ੍ਰਿਫਤਾਰ ਕਰਵਾਵੇਗਾ। ਸਤਿਗੁਰੂ ਜੀ ਜਦੋਂ ਆਗਰੇ ਦੀ ਧਰਤੀ ਨੂੰ ਰਵਾਨਾ ਹੋ ਰਹੇ ਨਾ, ਆਗਰੇ ਪਹੁੰਚੇ, ਉੱਥੇ ਇੱਕ ਆਜੜੀ ਹੈ।
ਆਜੜੀ ਨੂੰ ਪਤਾ ਲੱਗਿਆ ਵੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾਵੇਗਾ, ਉਸ ਨੂੰ 500 ਮੋਹਰਾਂ ਮਿਲਣਗੀਆਂ। ਇਸ ਦੇ ਮਨ ਦੀ ਭਾਵਨਾ ਹੈ ਕਿ ਕਿਤੇ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਿਲ ਜਾਵਣ, ਮੈਂ ਉਹਨਾਂ ਨੂੰ ਗ੍ਰਿਫਤਾਰ ਕਰਵਾ ਲਵਾਂ, 500 ਮੋਹਰਾਂ ਮੈਨੂੰ ਮਿਲ ਜਾਣਗੀਆਂ, ਮੇਰੀਆਂ ਕਈ ਪੀੜ੍ਹੀਆਂ ਜਿਹੜੀਆਂ ਸਨ ਉਹ ਬੈਠ ਕੇ ਆਰਾਮ ਨਾਲ ਖਾਣਗੀਆਂ। ਹੁਣ ਆਜੜੀ ਦੂਰ ਦੂਰ ਤੱਕ ਭੇਡਾਂ ਚਾਰਨ ਦੇ ਲਈ ਜਾਂਦਾ ਤੇ ਲੋਕਾਂ ਨੂੰ ਪੁੱਛਦਾ ਹੈ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੇਖਿਆ? ਜਿੰਨੇ ਵੀ ਮਿਲਦੇ ਨੇ ਸਾਰਿਆਂ ਨੂੰ ਪੁੱਛਦਾ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੇਖਿਆ? ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰੀ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਜਪਦਾ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ ਸਾਹਿਬ ਕਰਦਾ ਰਹਿੰਦਾ ਹੈ। ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਿੱਖਾਂ ਸਮੇਤ ਉਸ ਵੱਲ ਆ ਗਏ ਤੇ ਜਦੋਂ ਦੂਰੋਂ ਉਸਨੇ ਦੇਖਿਆ ਵੀ ਚਾਰ ਪੰਜ ਜਣੇ ਆ ਰਹੇ ਨੇ, ਵੀ ਇਹਨਾਂ ਤੋਂ ਪੁੱਛਦਾ, ਹੋ ਸਕਦਾ ਇਹਨਾਂ ਨੂੰ ਪਤਾ ਹੋਵੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਕਿੱਥੇ ਮਿਲਣਗੇ। ਆ ਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹੀ ਪੁੱਛਦਾ ਹੈ ਕਿ ਭਲਿਓ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੇਖਿਆ? ਇਹ ਕਹਿੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਤੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਕੀ ਕੰਮ ਪੈ ਗਿਆ? ਇਹ ਕਹਿੰਦਾ ਵੀ ਸਰਕਾਰ ਨੇ ਇਨਾਮ ਰੱਖਿਆ ਵੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾਵੇਗਾ, ਉਸ ਨੂੰ 500 ਮੋਹਰਾਂ ਮਿਲਣਗੀਆਂ। ਜੇ ਤੁਸੀਂ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਦੱਸੋ, ਮੈਨੂੰ 500 ਮੋਹਰਾਂ ਮਿਲ ਜਾਣਗੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਫਿਰ ਭਲਿਆ, ਇਸ ਦੇ ਬਦਲੇ ਸਾਨੂੰ ਕੀ ਦੇਵੇਂਗਾ? ਇਹ ਕਹਿੰਦਾ, ਸਤਿਗੁਰੂ, ਮੈਂ ਤੁਹਾਨੂੰ ਦੁੱਧ ਛਕਾ ਕੇ ਤੁਹਾਡੀ ਸੇਵਾ ਕਰਾਂਗਾ। ਇਹ ਜਾਣਦਾ ਨਹੀਂ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਹਨ। ਵੀ ਜੇ ਤੁਸੀਂ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਦੱਸ ਦਿਓ, ਮੈਂ ਤੁਹਾਨੂੰ ਦੁੱਧ ਪਿਲਾ ਕੇ ਤੁਹਾਡੀ ਸੇਵਾ ਕਰਾਂਗਾ। ਦੁੱਧ ਪਿਲਾਇਆ। ਸਤਿਗੁਰੂ ਜੀ ਕਹਿੰਦੇ ਨੇ, ਇੱਕ ਕੰਮ ਹੋਰ ਕਰ, ਭੁੱਖ ਬਹੁਤ ਲੱਗੀ ਹੈ, ਸਾਨੂੰ ਲੰਗਰ ਪ੍ਰਸਾਦਾ ਵੀ ਛਕਾ ਦੇ। ਇਹ ਕਹਿੰਦਾ, ਸਤਿਗੁਰੂ, ਮੈਂ ਗਰੀਬ ਹਾਂ, ਮੇਰਾ ਨਾ ਜਿਹੜਾ ਸੀ ਗੁਜ਼ਾਰਾ ਮੈਂ ਆਪਣਾ ਜਿਹੜਾ ਬੜੇ ਔਖੇ ਸਮੇਂ ਰਾਹੀਂ ਕਰਦਾ ਹਾਂ ਤੇ ਮੈਂ ਤੁਹਾਨੂੰ ਲੰਗਰ ਪ੍ਰਸਾਦੇ ਛਕਾਉਣ ਦੀ ਸੇਵਾ ਨਹੀਂ ਕਰਦਾ। ਤੁਸੀਂ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਦੱਸੋ, ਜਿਹੜਾ ਇਨਾਮ ਮੈਨੂੰ ਮਿਲੇਗਾ ਉਸ ਦੇ ਵਿੱਚ ਮੈਂ ਤੁਹਾਡੀ ਸੇਵਾ ਕਰ ਦੇਵਾਂਗਾ। ਸਤਿਗੁਰੂ ਜੀ ਨੇ ਪੈਸੇ ਦਿੱਤੇ ਵੀ ਰਸਦ ਲੈ ਕੇ ਆ ਤੇ ਲੰਗਰ ਪ੍ਰਸਾਦਾ ਤਿਆਰ ਕਰਕੇ ਛਕਾ। ਇਸ ਦੇ ਘਰ ਦੇ ਵਿੱਚ ਜਾ ਕੇ ਸਤਿਗੁਰੂ ਜੀ ਕਈ ਦਿਨ ਉੱਥੇ ਟਿਕੇ ਨੇ ਤੇ ਇਹ ਹਰ ਰੋਜ਼ ਕਹਿੰਦਾ ਕਿ ਸਤਿਗੁਰੂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਰੇ ਦੱਸ ਦਿਓ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇੱਕ ਕੰਮ ਕਰ ਵੀ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾ ਦੇਣਾ ਤੇ ਤੈਨੂੰ ਇਨਾਮ ਦਵਾ ਦੇਣਾ, ਤੂੰ ਕੋਤਵਾਲੀ ਨੂੰ ਸੱਦ ਕੇ ਲੈ ਆ।
ਇਹ ਜਾਂਦਾ ਹੈ, ਆਜੜੀ ਕੋਤਵਾਲੀ ਨੂੰ ਘਰੇ ਬੁਲਾ ਕੇ ਲੈ ਕੇ ਆਉਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਦਰੋਗਾ ਜੀ, ਜਿਸ ਨੂੰ ਤੁਸੀਂ ਗ੍ਰਿਫਤਾਰ ਕਰਨ ਦੇ ਲਈ ਆਏ ਹੋ, ਉਹ ਮੈਂ ਹੀ ਹਾਂ ਜਿਸ ਨੂੰ ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਉਹ ਮੈਂ ਹੀ ਹਾਂ। ਜਦੋਂ ਇਹ ਗੱਲ ਆਜੜੀ ਸੁਣਦਾ ਹੈ, ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਸਿਰ ਤੋਂ ਲੈ ਕਰਕੇ ਪੈਰਾਂ ਤੱਕ ਕੰਬ ਜਾਂਦਾ ਹੈ। ਕਹਿੰਦਾ ਵੀ ਤੁਸੀਂ ਕਹਿ ਦਿਓ ਕਿ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਨਹੀਂ ਭਲਿਆ, ਅਸੀਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਾਂ। ਇਹ ਰੋਂਦਾ ਕੁਰਲਾਂਦਾ ਕਹਿੰਦਾ, ਸਤਿਗੁਰੂ, ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਸੀ ਤਾਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਮੈਨੂੰ ਪਾਪ ਦੀ ਕਮਾਈ, ਇਹ ਮੇਰੇ ਤੋਂ ਵੱਡਾ ਗੁਨਾਹ ਹੋਣ ਲੱਗਿਆ, ਮੈਨੂੰ ਇਹੋ ਜਿਹੀ ਕਮਾਈ ਨਹੀਂ ਚਾਹੀਦੀ ਹੈ। ਸਤਿਗੁਰੂ, ਮੇਰੇ ਤੋਂ ਭੁੱਲ ਹੋ ਗਈ, ਕਿਰਪਾ ਕਰੋ। ਜਿਨ੍ਹਾਂ ਦੀ ਪ੍ਰੀਤ ਗੁਰੂ ਚਰਨਾਂ ਦੇ ਨਾਲ ਪੈ ਜਾਵੇ। ਕਈ ਦਿਨ ਸੰਗਤ ਕੀਤੀ ਹੈ ਤੇ ਚਰਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰੀਤ ਬਣ ਗਈ ਹੈ। ਹੁਣ ਕਹਿੰਦਾ, ਸਤਿਗੁਰੂ, ਮੇਰੇ ਤੋਂ ਬੜੀ ਵੱਡੀ ਭੁੱਲ ਹੋ ਗਈ, ਗੁਨਾਹ ਹੋ ਗਈ, ਮੈਨੂੰ ਬਖਸ਼ਿਓ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਕੋਈ ਗੱਲ ਨਹੀਂ ਭਲਿਆ, ਇਹ ਤਾਂ ਤੇਰਾ ਪ੍ਰੇਮ ਸੀ, ਤੈਨੂੰ ਕਿਹੜਾ ਪਤਾ ਸੀ। ਹਾਂ, ਇਹ ਜਿਹੜਾ ਤੇਰਾ ਘਰ ਹੈ ਨਾ, ਆਉਣ ਵਾਲੇ ਸਮੇਂ ਦੇ ਅੰਦਰ ਇਹ ਇੱਕ ਇਹੋ ਜਿਹਾ ਪੂਜਨੀਕ ਸਥਾਨ ਬਣੇਗਾ ਵੀ ਤੇਰਾ ਘਰ ਜਿਹੜਾ ਹੈ, ਤੇਰੇ ਘਰ ਨੂੰ ਲੋਕ ਸਿਜਦਾ ਕਰਨਗੇ। ਉਸ ਘਰ ਦੇ ਵਿੱਚ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗ੍ਰਿਫਤਾਰੀ ਹੋਈ, ਦੁੱਖ ਨਿਵਾਰਨ ਸਾਹਿਬ ਗੁਰੂ ਕਾ ਤਾਲ ਆਗਰੇ ਦੀ ਧਰਤੀ ਤੇ ਬਣਿਆ। ਇਸ ਕਰਕੇ ਅਸੀਂ ਇਹ ਬਚਨ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਜਿਨ੍ਹਾਂ ਨੇ ਭਾਵੇਂ ਆਜੜੀ ਨੇ ਇਨਾਮ ਦੀ ਭਾਵਨਾ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਦਾ ਲੋਕ ਪਰਲੋਕ ਸਵਾਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਦਾ ਘਰ ਗੁਰੂ ਦਾ ਦਰ ਬਣਾ ਦਿੱਤਾ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਵੀ ਸੰਗਤ ਉੱਥੇ ਰਹਿੰਦੀ ਹੈ, ਦੂਰ ਦੁਰਾਡੇ ਤੋਂ ਉਸ ਅਸਥਾਨ ਨੂੰ ਸਿਜਦਾ ਕਰਦੀ ਹੈ ਜਿੱਥੇ ਉਸ ਆਜੜੀ ਦਾ ਘਰ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਇੱਕ ਵਿਦਵਾਨ ਕਹਿੰਦਾ, जो आशिक होते हैं शहादत के, वो जीना छोड़ देते हैं, खिलौना समझ कर जिस्म को फोड़ देते हैं। ना ख्वाहिश है तख्त-ओ-ताज की, ना हूरों की हसरत, खुदा भी दे खुदाई तो वापस मोड़ देते हैं। ਸਮਾਂ ਇਜਾਜ਼ਤ ਨਹੀਂ ਦਿੰਦਾ, ਜਿੰਨਾ ਕੁ ਸਮਾਂ ਬਖਸ਼ਿਸ਼ ਕੀਤਾ ਸੀ ਉਹ ਪੂਰਾ ਹੋ ਚੁੱਕਿਆ। ਆਓ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ। ਅੱਖਾਂ ਬੰਦ ਕਰਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਸ਼ਰਧਾ ਭਾਵਨਾ ਦੇ ਵਿੱਚ ਭਿੱਜ ਕੇ ਉਚਾਰੀਏ, ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਤੇ ਵੀ ਕਿਰਪਾ ਕਰਨ, ਸਾਡੇ ਵੀ ਅੰਗ ਸੰਗ ਵਸਣ, ਸਾਡੀ ਵੀ ਝੋਲੀਆਂ ਨੌ ਨਿਧੀਆਂ ਖਜ਼ਾਨਿਆਂ ਦੇ ਨਾਲ ਭਰ ਦੇਣ। ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਇਤਨੀਆਂ ਕੁ ਵਿਚਾਰ।
ਸਤਿ ਸ਼੍ਰੀ ਅਕਾਲ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਜਿਨ੍ਹਾਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਤਿਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ, ਕੋਟਾਨ।